Tarn Taran ਦੇ ਪਿੰਡ ਮੰਨਣ ਦੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿੱਚ ਬੀਤੀ ਰਾਤ ਅਣਪਛਾਤੇ ਚੋਰਾਂ ਵੱਲੋਂ ਦਾਖਲ ਹੋ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਦਾਖਲ ਹੋਇਆ ਜਾਂਦਾ ਹੈ, ਗੁਰਦੁਆਰਾ ਸਾਹਿਬ ਦੀ ਕੰਧ ਨੂੰ ਟੱਪਿਆ ਜਾਂਦਾ ਹੈ ਤੇ ਗੁਰਦੁਆਰਾ ਸਾਹਿਬ ਦੀ ਗੋਲਕ ਨੂੰ ਤੋੜਿਆ ਜਾਂਦਾ ਹੈ ਤੇ ਗੋਲਕ ਵਿੱਚ ਪਈ ਜੋ ਚੜਾਵੇ ਦੀ ਰਾਸ਼ੀ, ਜਿਸ ਨੂੰ 1 ਲੱਖ ਰੁਪਇਆ ਦੱਸਿਆ ਜਾ ਰਿਹਾ ਹੈ, ਉਸ ਨੂੰ ਚੋਰੀ ਕੀਤਾ ਜਾਂਦਾ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਜੀ। ਘਟਨਾ ਸਾਰੀ CCTV ਕੈਮਰਿਆਂ ਦੇ ਵਿੱਚ ਕੈਦ ਹੋ ਕੇ ਰਹਿ ਗਈ ਹੈ, ਜਿਸ ਦੀ ਸ਼ਿਕਾਇਤ ਗੁਰਦੁਆਰਾ ਦੇ ਪ੍ਰਬੰਧਕਾਂ ਵੱਲੋਂ ਥਾਣਾ Tarntaran ਦੀ ਥਾਣਾ ਝਬਾਲ ਦੀ ਪੁਲਿਸ ਨੂੰ ਕੀਤੀ ਗਈ ਹੈ। ਪੁਲਿਸ ਵੱਲੋਂ ਇਸ ਉਕਤ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ CCTV ਨੂੰ ਖੰਗਾਲਦਿਆਂ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ।
ਚੋਰੀਆਂ ਸਾਡੇ ਸਭ ਬਹੁਤ ਜ਼ਿਆਦੀਆਂ ਹੁੰਦੀਆਂ ਜੀ। ਕਦੀ ਕਿਸੇ ਦਾ ਟਰਾਂਸਫਾਰਮ ਲੈ ਗਏ, ਕਿਸੇ ਦੀਆਂ ਵਾਲੀਆਂ ਲੈ ਗਈਆਂ, ਕਿਸੇ ਦੇ ਘਰਾਂ 'ਚੋਂ ਚੋਰੀ ਹੋ ਗਈ। ਬਹੁਤ ਜ਼ਿਆਦੀਆਂ ਚੋਰੀਆਂ ਹੁੰਦੀਆਂ, ਕਰਦੇ ਜਿਹੜੇ ਵੈਲੀ ਬੰਦੇ ਆ ਉਹ ਕਰਦੇ ਆ ਜੀ। ਤੇ ਸਾਡੇ ਵੀ ਰਾਤ ਕੋਈ 11:30 12 ਵਜੇ ਦਾ ਟਾਈਮ ਸੀ, ਗੋਲਕ ਭੰਨ ਕੇ ਦੋ ਜਣੇ ਅੰਦਰ ਗਏ, ਤੰਦਰਾ ਤੋੜਿਆ, ਬਾਹਰਲਾ ਗੇਟ ਤੋੜਿਆ ਤੇ ਗਰਿੱਲ ਤੋੜ ਕੇ ਅੰਦਰ ਤੰਦਰੇ ਥੋਣੀ ਗਏ ਆ ਜੀ।
ਗਰਿੱਲ ਤੋੜੀ।
ਫਿਰ ਉਹਨਾਂ ਕਟਰ ਨਾਲ ਪਤਾ ਨਹੀਂ ਕਾਹਦੇ ਨਾਲ ਵੱਢੀਆਂ ਗੋਲਕਾਂ ਦੋਵੇਂ ਬੰਨੇ ਤੋੜ ਕੇ, ਫਿਰ ਉਹ ਪੈਸੇ ਕੱਢ ਕੇ ਲੈ ਗਏ। ਦੋ ਜਣੇ ਨਜ਼ਰ ਆਉਂਦੇ, ਬਾਕੀ ਨਹੀਂ ਆਉਂਦੇ ਜੀ।
ਲੋਕ ਹੁਣ ਗੁਰੂ ਘਰ ਨੂੰ ਨਹੀਂ ਬਖਸ਼ ਰਹੇ, ਕੀ ਕਹਿਣਾ?
ਕੋਈ ਬੇਖੌਫ ਹੋ ਗਏ ਲੋਕ ਜੀ ਬਹੁਤ। ਜਿੰਨੇ ਸਾਨੂੰ ਜੀਵਨ ਦਾਨ ਦਿੱਤਾ ਉਹ ਤੋਂ ਵੀ ਨਹੀਂ ਅਸੀਂ ਡਰਦੇ। ਬਹੁਤ ਮਾੜੀ ਘਟਨਾ ਹੋਈ ਹੈ ਜੀ।
ਇਹ ਜੀ ਆਪਣਾ ਗੁਰਦੁਆਰਾ ਬਾਬਾ ਨਾਨਕ ਸਾਹਿਬ, ਪਿੰਡ ਮੰਨਣ, ਜ਼ਿਲ੍ਹਾ Tarn Taran ਹੈਗਾ ਜੀ। ਇਹ ਰਾਤ ਸੀ, ਰਾਤ 12 ਵਜੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲਕ ਚੋਰੀ ਕਰ ਲਈ ਗਈ ਹੈ। ਜਿੰਦਰਾ ਬਾਰੀ ਤੋੜ ਕੇ, ਜਿੰਦਰਾ ਤੋੜ ਕੇ ਤੇ ਜੋ ਵੀ ਵਿੱਚ ਮਾਇਆ ਸੀ ਸਾਰੀ ਚੋਰੀ ਕਰ ਲਈ। ਕਰੀਬ ਲੱਖ ਦੇ ਕਰੀਬ ਦੇ, ਹਾਂਜੀ, ਲੱਖ ਦੇ ਕਰੀਬ ਕਰੀਬ ਸੀ।
ਆਪਣੇ ਗੁਰੂ ਨਾਨਕ ਦੇਵ ਜੀ ਦਾ ਆਪਣੇ ਹੈਗਾ ਪਿੰਡ ਮੰਨਣ ਚ ਗੁਰਦੁਆਰਾ ਸਾਹਿਬ, ਉੱਥੇ ਗ੍ਰੰਥੀ ਹੈ ਗੁਰਵਿੰਦਰ ਸਿੰਘ, ਉਹਦੇ ਬਿਆਨ 'ਤੇ ਉਹਨੇ ਲਿਖਵਾਇਆ ਕਿ ਇਸ ਗੁਰਦੁਆਰਾ ਸਾਹਿਬ ਵਿੱਚ ਗੱਲੇ 'ਚੋਂ ਮਤਲਬ ਕਿ ਚੋਰੀ ਕੀਤੀ ਗਈ ਹੈ ਅਤੇ ਕੋਈ ਕਰੀਬ 1 ਲੱਖ ਰੁਪਇਆ ਚੋਰੀ ਕੀਤਾ ਗਿਆ ਚੋਰਾਂ ਨੇ। ਨਾਮਲੂਮ ਵਿਅਕਤੀ ਹੈ ਜੀ। ਅਤੇ ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 1 ਤੇ ਮਿਤੀ 3/1/24 ਜੁਰਮ 457 380 ਦਾ ਦਰਜ ਕਰਤਾ ਜੀ। ਬਾਕੀ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਜੀ।